ਪਾਕਿਸਤਾਨੀ ਅਦਾਕਾਰ iftikhar thakur ਨੇ ਪਿਛਲੇ ਦਿਨਾਂ ਦੌਰਾਨ ਇੱਕ ਵਿਵਾਦਤ ਬਿਆਨ ਦਿੱਤਾ ਤੇ ਜਿਸ ਤੋਂ ਬਾਅਦ ਉਹਨਾਂ ਦਾ ਵਿਰੋਧ ਚੜ੍ਹਦੇ ਪੰਜਾਬ 'ਚ ਵੀ ਹੋਣਾ ਸ਼ੁਰੂ ਹੋ ਗਿਆ। ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦੀ ਇਸ ਗੱਲ ਦਾ ਪੁਰਜ਼ੋਰ ਵਿਰੋਧ ਕੀਤਾ ਤੇ ਹੁਣ ਪੰਜਾਬੀ ਅਦਾਕਾਰ ਗੁੱਗੂ ਗਿੱਲ ਤੋਂ ਜਦੋਂ ਪੱਤਰਕਾਰਾਂ ਨੇ ਪ੍ਰਤੀਕਿਰਿਆ ਲਈ ਤਾਂ ਉਹਨਾਂ ਨੇ ਵੀ iftikhar thakur ਦੇ ਉਸ ਬਿਆਨ ਨੂੰ ਗਲਤ ਦੱਸਿਆ।
ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਆ ਕਿ ਉਹ ਅੱਛੀ ਗੱਲ ਹੀ ਕਰੇਗਾ, ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਝ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ, ਤੇ ਪਰ ਅਰਦਾਸ ਤੇ ਇਹੋ ਕਰਦੇ ਹਾਂ ਕਿ ਜੰਗ ਨਾ ਲੱਗੇ।